ਬੋਲ ਕੇ ਵਿਖਾ ਦੇ।
ਯਾਰ ਤੇ ਕਰ ਲੈ ਸੌਦਾ, ਜੇ ਨਹੀਂ ਹੁੰਦਾ ਨਾ ਕਰ।
ਹੋ ਗਿਆ ਬੱਕਰਾ ਵੀ।
ਆ ਕਰਾ ਜੇ।
ਬਈ ਠੀਕ ਆ, ਬਾਰਾਂ ਹਜ਼ਾਰ ਕਹਿ ਤਾ ਇਹਨੂੰ।
ਬਾਬਾ ਕਰ ਯਾਰ।
ਆ ਵੇ
ਨਹੀਂ
ਆਖਿਆ ਦੋ ਸੌ ਘੱਟ ਸੀਗਾ।
ਫੜਾ ਦੇ ਪੈਸੇ ਯਾਰ, ਗਿਣ ਲੈ ਭਲਾ।
ਹਾਂ
ਸੁਣੀ ਚੱਲ ਗੱਲ, ਇਹ ਲੱਗ ਗਿਆ ਪਹਿਲਾਂ ਗਿਆਰਾਂ ਹਜ਼ਾਰ ਫਿਰ
ਬਾਈ ਕੌਣ ਲੈਂਦਾ ਯਾਰ? ਤੂੰ ਲੈਣਾ?
ਬਾਈ ਆਪਣੇ ਪਿੰਡ ਦਾ ਰਹਿੰਦਾ।
ਨਹੀਂ, ਉਹ ਮੁੰਡਾ ਸੀਗਾ,
ਹਾਂ
ਆ ਮੁੰਡਾ ਲੈਂਦਾ ਯਾਰ।
ਹਾਂ ਆ ਲੈਂਦਾ। ਤੇ ਦੂਜਾ ਚੁੱਪ ਕਰਕੇ ਪਾਲਾ ਗੋਪੀ, ਕੋਈ ਫਾਇਦਾ ਨਹੀਂ ਬੜੀਆਂ ਸਪਲਾਈਆਂ
ਇਹਨੂੰ ਰਾਹ ਦਿੱਤਾ ਵੇ, ਇਹਨੂੰ ਦੱਸਿਆ ਗਿਆ।
ਉਸੇ ਬੱਕਰੇ
ਕਰਨ ਦਾ।
ਉਹ ਚੱਲ ਕੋਈ ਨਹੀਂ ਆਇਆ ਕਹਿੰਦਾ ਵੀ
ਬਸ ਠੀਕ ਆ,
ਬੱਕਰੀ ਬੱਕਰੀ ਲੈਂਦਾ ਗੱਬਣ।
ਦੇ ਦੇ ਨਵਾਂ ਬੰਦਾ
ਆ
ਕਿੰਨੇ
ਤੂੰ ਕਿੰਨੇ
ਵੇਖ
ਕਹਿੰਦੀ ਓਏ?
ਉੱਠਿਆ ਨਾ,
ਚੁੱਪ ਕਰਕੇ ਪਾਲਾ ਜੇਬ
ਲੈ, ਇੱਕ ਮਿੰਟ ਮੇਰੀ ਗੱਲ
ਪੰਦਰਾਂ ਕਹਦਾ।
ਚ,
ਖਾਲਸਾ,
ਬੰਦਾ ਉੱਠਿਆ ਯਾਰ, ਕਿਉਂ
ਤੇਰਾ ਸੌਦਾ ਕੱਚਾ ਨਹੀਂ ਕੀਤਾ।
ਆ ਪੈਸੇ ਲਾ ਕੇ ਆਏ ਸੀ।
ਬਾਬਾ ਫੜ ਯਾਰ।
ਬਸ ਠੀਕ ਆ, ਫੜਾਏ ਵੇ
ਓਏ
ਨਵਾਂ ਬੰਦਾ ਉੱਠਿਆ, ਦੇ
ਪੈਸੇ।
ਆ ਫੜ ਤੂੰ।
ਦੇ। ਕੋਈ ਨਹੀਂ, ਪਹਿਲੀ ਵਾਰ ਜਾਨਵਰ ਰੱਖਣੇ ਨੇ ਹੁਣ।
ਲੈ ਓ ਬਾਈ ਗੱਲ ਸੁਣ ਲੈ ਮੇਰੀ, ਤੂੰ ਭੱਜਿਆ ਨਾ ਕਰ ਬੰਦੇ ਦਾ ਪੰਚਾਇਤ ਦਾ ਸੌਦਾ ਹੁੰਦਾ।
ਬਿੱਲੂ ਦਾ ਨੰਬਰ ਹੈ ਨਹੀਂ ਮੇਰੇ ਕੋਲ, ਮੇਰੇ ਕੋਲ ਫੋਨ ਹੀ ਨਹੀਂ ਯਾਰ।
ਕਿੰਨੇ ਕਹਿੰਦਾ ਗੋਪੀ ਉਹ ਬੋਲ?
ਬਾਈ ਮੈਂ ਤਾਂ ਹੁਣ ਯਾਰ ਬਾਪੂ ਨੇ ਅੱਜ ਆਇਆ ਨਹੀਂ ਯਾਰ
ਮੈਂ ਪੰਦਰਾਂ ਆਖਿਆ,
ਹਾਂ
ਹਨਾ।
ਪੰਦਰਾਂ।
ਕਰਦੇ ਰੱਬ ਲੱਗਦੀ ਕਰੂੰ।
ਐਵੇਂ ਨਾ ਅੱਗੇ ਰੱਬ ਰੱਖੀ ਅੱਗੇ ਕੀਤੀ ਆ ਗੱਲ।
ਉਹਦਾ ਯਾਰ ਬਾਪੂ ਨੂੰ ਦੱਸ ਯਾਰ, ਮੈਨੂੰ ਭਰਾਵਾ ਐਵੇਂ ਮੈਂ ਮੈਂ ਪਹਿਲੀ ਵਾਰ ਭਰਾਵਾ ਜਮਾ ਰੱਬ ਲੱਗਦੀ ਕਰੂਗਾ ਹੁਣ।
ਕਿੰਨੇ ਦੋ ਸੌ ਘੱਟ ਕਹਿ ਤੂੰ?
ਮੈਂ ਬਾਰਾਂ ਹੀ ਕਹਿਤਾ ਹੁਣ, ਇਹਨੇ ਆਪ ਹੀ ਕਹਿਤਾ ਬਾਰਾਂ, ਬਾਰਾਂ ਹੀ ਕਹਿਤਾ।
ਤੇ ਪੰਦਰਾਂ ਦੇ ਕਿਹੜਾ ਫਿਰ ਫਰਕ ਦਾ ਕੀ
ਉਹ ਹੀ ਹੈ ਤੇ ਪੱਚੀ ਮੰਗੂਗਾ।
ਉਹ ਯਾਰ ਇੱਕ ਮਿੰਟ ਮੇਰੀ ਗੱਲ, ਮੈਂ ਪੈਸੇ ਫੜਾ ਦੇ, ਮੈਂ ਉਹਨੂੰ ਫੜਾ ਦੇ, ਹੈ ਕਿ ਨਹੀਂ?
ਉਹ ਇਹਨੇ ਨਵਾਂ ਪਾਰ ਸ਼ੁਰੂ ਕਰਨਾ ਕੰਮ
ਉਹ ਨਵਾਂ ਕਹਿੰਦਾ ਜੈ ਲਾਵੇ ਯਾਰ, ਫਿਰ ਉਹ ਨਵਾਂ ਨਵਾਂ
ਕੋਈ ਨਵਾਂ ਕਰਨਾ
ਚੱਲ ਲਿਖਾਈ ਇਹ ਕਰਾ ਦੂ ਬਾਈ, ਕਰਾ ਦੂ ਲਿਖਾਈ ਕਰਾ ਦੂ।
ਨਵਾਂ ਨਹੀਂ ਲਿਖਾਈ ਤੇ ਥੋੜੂ ਯਾਰ ਜੱਗੀ ਯਾਰ।
ਸਾਢੇ ਪੰਦਰਾਂ ਦੀ ਹੋ ਗਈ ਫਾੜੀ ਯਾਰ, ਜਾ ਫੜ।
ਕਿੰਨੇ ਦੀ?
ਸਾਢੇ ਬਾਰਾਂ,
ਪੰਦਰਾਂ ਮੰਗ।
ਸਾਢੇ ਬਾਰਾਂ ਦੀ,
ਸਾਢੇ
ਹੁਣ
ਸਾਢੇ ਪੰਦਰਾਂ,
ਬਾਰਾਂ,
ਸਾਢੇ
ਉਹ ਨਹੀਂ ਨਹੀਂ ਨਹੀਂ,
ਸਾਢੇ ਬਾਰਾਂ ਦੀ ਹੋ ਗਈ,
ਪੰਦਰਾਂ ਤਾਂ ਹੋ ਗਈ ਜਾ, ਸਾਢੇ ਪੰਦਰਾਂ ਦੀ ਹੋ ਗਈ ਜਾ,
ਸਾਢੇ ਬਾਰਾਂ ਦੀ,
ਸਾਢੇ ਬਾਰਾਂ ਦੀ ਹੋ ਗਈ। ਚੱਲ ਨਹੀਂ ਨਹੀਂ ਉਹ
ਸਾਢੇ ਪੰਦਰਾਂ।
ਸਾਢੇ ਬਾਰਾਂ ਦੀ ਹੋ ਗਈ, ਲਿਖਾਈ
ਨਹੀਂ
ਸਾਢੇ ਬਾਰਾਂ।
ਤੇਰੀ ਆ
ਰਾਜੇ ਗੱਲ ਸੁਣ
ਨਹੀਂ ਨਹੀਂ ਨਹੀਂ,
ਨਾ,
ਲੈ ਗਿਣ
ਸਾਢੇ ਬਾਰਾਂ ਦੀ
ਕਿਹੜੀ ਵਿਹਾੜੀ ਗੱਲ ਆ।
ਉਹ ਯਾਰ ਖਾਲਸਾ, ਇੱਕ ਮਿੰਟ
ਠੀਕ ਹੈ, ਕੋਈ ਨਹੀਂ ਫੜ
ਨਹੀਂ,
ਮੇਰੀ
ਫੜ ਪੈਸੇ ਯਾਰ।
ਸਾਰੀਆਂ ਭਰੀ ਗੱਲ ਕੀਤੀ ਚੰਗੀ ਹੁੰਦੀ ਆ,
ਨਹੀਂ, ਸਾਢੇ ਬਾਰਾਂ ਦੀ ਹੋਣੀ ਜਾਇਜ਼ ਕਰ।
ਲਿਖਾਈ ਆਪਦੀ ਆਦੀ ਬਾਬਾ ਕਿਉਂ ਰੌਲਾ ਪਾਉਂਦਾ?
ਜਮਾਂ ਨਹੀਂ ਲਿਖਾਈ।
ਚੋਟ ਕਰਵਾ ਦੂ, ਚੋਟ ਕਰਵਾ ਦੂ।
ਤੂੰ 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 ਆ ਚੁੱਪ, ਤੂੰ ਪੰਜ ਸੌ ਜੋੜ ਕਰਾ ਦੇ।
ਨਹੀਂ ਹੋਣੀ ਸਾਢੇ ਬਾਰਾਂ ਦੀ ਹੋਣੀ ਨਹੀਂ, ਭਲਾ ਸੋਟ
ਕਿੰਨਾ?
ਤੇ ਤੂੰ ਆਦੀ ਮਰਜ਼ੀ ਨਾਲ ਪੈਸੇ ਪਾਏ ਜਾਂ ਪੰਜ ਸੌ ਜੋੜੂਗੀ, ਲਿਖਾਈ ਅਸੀਂ ਦੇ ਦਿਆਂਗੇ।
ਕਰੀ ਜਾ, ਕੁਛ ਕਰੀ ਜਾ,
ਲੈ ਫੜ,
ਨਹੀਂ ਹੋਣੀ। ਨਹੀਂ,
ਗੱਲ ਮੁੱਕ ਗਈ ਆ।
ਐ ਨਹੀਂ ਫੜ ਫੜ ਤੂੰ ਪੈਸੇ ਫੜ ਯਾਰ।
ਉਹ ਗੋਪੀ ਰੱਖ ਲੈ ਯਾਰ।
ਸਾਢੇ ਬਾਰਾਂ ਦੀ ਨਹੀਂ ਹੋਣੀ, ਮੈਂ ਕਿਹਾ
ਦੋ ਤਿੰਨ
ਬਾਰਾਂ ਐ ਤਾਂ ਕਿ ਦੂਜਾ ਬਾਰਾਂ ਹੀ ਆ, ਤੂੰ ਤਾਂ ਨੀ ਦਿੱਤਾ ਵੀ ਬਾਰਾਂ ਹੀ ਆ।
ਨਹੀਂ ਨਹੀਂ,
ਨਹੀਂ ਕੋਈ ਗੱਲ ਨਹੀਂ, ਗਿਣ ਲੈਂਦੇ ਯਾਰ।
ਨਹੀਂ ਨਹੀਂ ਕੋਈ ਨਹੀਂ, ਉਹਦਾ ਪੈਸਿਆਂ ਦਾ ਕੋਈ ਚੱਕਰ ਨਹੀਂ।
ਨੌ।
ਉਹ ਨਵਾਂ ਸ਼ੁਰੂ ਕਰਨਾ ਬਾਰ ਹੌਲੀ ਹੌਲੀ ਵਿੱਚ ਵਾੜ ਵਾੜਾਂਗੇ ਇਹਨੂੰ
ਅਸੀਂ ਵੀ ਨਵਾਂ ਸ਼ੁਰੂ ਕਰਨਾ ਹੋਵੇ, ਤੀਹ ਹਜ਼ਾਰ ਲਾ ਕੇ ਆਏ ਸੀ,
ਉਹ ਚੱਲ ਐ ਹੁੰਦਾ, ਚੱਲੀ ਜਾਂਦਾ।
ਭਾਂਡੇ ਜੇ ਹੌਲੀ ਹੌਲੀ।
ਆ ਲੈ।
ਛੱਤੀ ਮੰਨਦਾ ਸੀ, ਤੀਹ ਲਾਤਾ ਹੋਵੇ।
ਨਹੀਂ ਹੁੰਦੀ ਜੱਗੀ, ਉੱਥੇ ਆਈ ਕਿੱਥੇ ਆ ਗੱਭਣ ਬੱਕਰੀ ਫੰਡਰ ਨੂੰ ਤਾਂ ਦੇ ਵੀ ਦਿੰਦਾ ਲੈ ਫੜ, ਫੰਡਰ
ਪਰੇ ਮੂੰਹ ਕਰਨਾ ਓਏ, ਮਾਰੀ ਜਾਂਦਾ ਇੱਕ ਨਾਲ ਹੀ ਮੈਂ ਲਟਾ ਦੇ। ਚੱਲ ਖੋਲ ਓਏ, ਖੋਲ ਓ ਖੋਲ ਓਏ, ਪਰੇ
ਨਹੀਂ ਨਹੀਂ,
ਨੂੰ ਤਾਂ ਦੇ ਵੀ ਦਿੰਦਾ।
ਨੱਗ ਜੇ,
ਨਹੀਂ ਨਹੀਂ
ਉਹ ਯਾਰ ਉਹ ਥਾਨ
ਮਾਰੀ ਜਾਂਦਾ ਚੰਬ।
ਉਹ ਚੱਲ ਪਰੇ,
ਲਿਜਾਣੀ ਇੱਕ ਮਿੰਟ
ਉਹ ਨਹੀਂ ਯਾਰ,
ਤੇਰੀ ਕੀ ਗੱਲ ਆ?
ਰੁਕ, ਲਿਜਾਣੀ ਹੈ ਸਾਢੇ ਚੌਦਾਂ ਦੀ ਦਊਂਗਾ ਬੱਕਰੀ, ਆ ਲੈ ਫੜ,
ਖੋਲ ਯਾਰ ਤੂੰ ਬਾਬਾ ਤੋੜ ਯਾਰ। ਵੇਖੀ ਆਇਆ ਸਿੱਧਿਆ ਉਹ
ਓਏ ਜੋ
ਸਾਢੇ ਚੌਦਾਂ ਦੀ
ਸਿਵਲਿਆ ਗੱਲ ਯਾਰ,
ਉਹ ਨਹੀਂ
ਦਊਂਗਾ।
ਉਹ ਸਿਵਲਿਆ ਚੱਲ
ਉਹ ਨਹੀਂ ਕੱਚੇ ਨਹੀਂ, ਅਸੀਂ ਅਸੀਂ ਆਪ ਲਾਉਣ ਨੂੰ ਨਹੀਂ ਸੰਗਦੇ ਅਗਲੀ ਵੀ,
ਛੱਡ ਤਾਂ ਨਹੀਂ।
ਨਹੀਂ ਨਹੀਂ, ਰਹਿਣ ਦੇ, ਉਹ ਨਹੀਂ ਹੋਣੀ
ਹੈ ਕਿ ਨਹੀਂ?
ਲੈ ਲੈ ਵੇਖ ਲੈ ਬਾਈ
ਜੀ ਇੰਨੇ ਦੀ।
ਹੈ ਕਿ ਨਹੀਂ?
ਯਾਰ, ਹੁਣ
ਪੰਦਰਾਂ ਆਖਿਆ ਤੈਨੂੰ।
ਅਸੀਂ ਆਪ ਲਾਉਂਦੇ ਨਹੀਂ ਸੰਗਦੇ ਅਗਲੀ, ਬੰਬ
ਲੈ ਹੁਣ ਤੇਰੇ ਬਿਨ ਪੁੱਛੇ ਹੀ, ਤੇਰੇ
ਗੱਲ ਨੇ
ਕਰ ਦਿੰਦੇ ਅਸੀਂ ਹੱਲ ਕੇ
ਬਿਨ ਪੁੱਛੇ ਆਖਿਆ ਕੋਈ
ਗੱਲ
ਵਾਹਦਾ।
ਆਪਾਂ ਨਹੀਂ ਐਦਾਂ ਨਹੀਂ
ਛੱਡੀ ਛੱਡੀ।
ਉਹ ਦੇ ਕੁਛ ਨੀ,
ਕੋਈ ਗੱਲ ਆਖੀ।
ਕਿੰਨੇ ਦੇ ਗਏ?
ਰੱਖ ਦੇ ਇਹਨੂੰ ਯਾਰ, ਕਿਉਂ ਕਰਦਾ ਹੈ? ਦੇ ਦੇ, ਕੁਛ ਨੀ ਹੁੰਦਾ ਯਾਰ,
ਓ ਯਾਰ ਸਾਢੇ ਬਾਰਾਂ ਦੀ ਕਰਤੀ ਮੈਂ।
ਕਿੰਨੇ ਨਹੀਂ ਹੁੰਦੀ,
ਚੱਲ ਫਿਰ ਚੱਲ
ਲੈ
ਸਾਢੇ ਬਾਰਾਂ ਦੀ ਥੋੜਾ
ਜਾ ਹੋ ਗਈ
ਦੇ ਦੇ ਕੁਛ ਨੀ ਇਹਨੂੰ, ਰੱਖ ਲੈ ਉਹਨੇ ਜਾਣੋ ਕਰ
ਵੀ ਗੱਭਣ ਬੱਕਰੀ ਆ। ਨਹੀਂ ਨਹੀਂ ਯਾਰ,
ਬਾ ਹੁਣ ਐਵੇਂ ਸਾਢੇ ਬਾਰਾਂ ਦੀ ਹੋ ਗਈ।
ਹੋ ਗਿਆ।
ਨਹੀਂ
ਓਏ
ਨਹੀਂ, ਲੱਗੇ ਨਾ ਭਲਾ ਕਹਿੰਦਾ ਲੱਗੇ ਰਹਿ ਨਹੀਂ ਹੋਣੀ, ਹੋਊਗੀ ਜਾਇਜ਼ ਹੋਊਗੀ।
ਐਡਾ ਵਹੀ ਆ। ਛੱਡ ਦੇ, ਛੱਡ ਦੇ, ਉਹ ਛੱਡ ਦੇ, ਬਹੁਤ
ਜਾਫੀ ਆ ਵੇਖ ਦੇ ਇੱਧਰ। ਓਏ ਭਰਾਵਾ ਹੀ
ਜਾ,
ਦੇਸੀ ਘਿਓ ਪੀਂਦਾ,
ਕੌਡੀ ਖੇਡਣ ਨਹੀਂ ਆਏ।
ਉਹ ਜਾ ਜਾ।
ਛੱਡ ਦੇ ਰੱਸਾ ਤੂੰ,
ਛੱਡ ਦੇ।
ਉਹ ਮੈਂ ਕਿਹੜਾ
ਦੇਸੀ ਘਿਓ,
ਛੱਡ ਦੇ ਤਾਇਆ ਯਾਰ।
ਮੈਂ ਕਿਹੜਾ ਪਾਲਾ ਟੱਚ ਕਰਕੇ ਆਉਂਦਾ ਸੀ, ਮੈਂ ਵੀ
ਦੇਸੀ ਘਿਓ ਪੀਂਦਾ ਬਣਾ ਕੇ ਬੱਕਰੀ ਦੁੱਧ।
ਗੱਭਣ ਬੱਕਰੀ ਆ ਯਾਰ, ਫੰਡਰ ਉਹ ਤਾਂ ਮੈਂ
ਐਂ ਕੀਤਾ ਸੀ।
ਗੱਪਣ, ਇੱਕ ਮਿੰਟ,
ਕਹਿਦਾ
ਘਰੇ ਰੱਖਣੀ ਆ ਹੋਰ
ਗੱਪਣ ਮਾਰ ਕੇ ਉਹ ਲੈਂਦਾ, ਗੱਪਣ
ਬਾਈ, ਘਰੇ ਰੱਖਣੀ ਆ ਤਾਂ
ਨਹੀਂ ਯਾਰ ਗਰੀਬ ਬੰਦਾ ਹੈ, ਗਰੀਬ ਬੰਦਾ, ਗਰੀਬ ਬੰਦਾ।
ਮਾਰ ਕੇ ਲੈਂਦਾ, ਉਹ ਉਹਦਾ ਦਾਗੇਰਾ ਲਈ ਜਾਂਦਾ ਸੀ।
ਕੀ
ਮੈਂ
ਲੈਂਦਾ ਮੈਂ।
ਤੈਨੂੰ ਚੁੱਪ ਕਰ।
ਉਹ ਮੈਨੂੰ ਲੈ ਆ, ਮੈਨੂੰ ਆ ਵੇਖ ਕੇ ਹੀ
ਮੈਂ ਪੰਦਰਾਂ ਆਖਿਆ ਸੀਗਾ, ਸਾਢੇ ਚੌਦਾਂ ਕਹਦਾ
ਐ ਕਰ,
ਬਾਬਾ ਯਾਰ, ਮੈਂ ਕਿਹਾ ਚੱਲ ਦੇ ਦੇ ਯਾਰ।
ਨਾ ਨਾ ਨਾ।
ਆ ਲੈ ਹੁਣ।
ਨਵੇੜ ਜੱਗੀ ਯਾਰ ਨੇ।
ਕਿੰਨੇ ਦੀ?
ਛੱਡ ਦੇ ਤੂੰ ਯਾਰ।
ਛੱਡ ਦੇ ਆ।
ਛੱਡ ਦੇ।
ਲੈ ਤੇਰਾਂ ਹਜ਼ਾਰ ਦੀ ਹੋ ਗਈ।
ਹੋ ਗਈ ਬਾਈ ਓਏ, ਹੋ ਗਈ,
ਉਹ ਨਹੀਂ ਹੁੰਦੀ ਯਾਰ, ਰਹਿੰਦੇ ਰਹਿੰਦੇ ਆਲਾ ਨਹੀਂ ਹੁੰਦੀ ਯਾਰ, ਤੇਰਾਂ ਦੀ ਉਹ
ਨਾ ਕਿਉਂ ਕਾਲੀ ਯਾਰ? ਓ ਯਾਰ
ਹੁਣ ਭੱਜ ਜਾ।
ਹੋ ਗਈ।
ਫੜਾ ਦੇ ਭਾਈ, ਛੱਡ ਦੇ ਉਹਨੂੰ, ਫੜਾ ਦੇ ਯਾਰ, ਉਹ ਫੜਾ ਦੇ ਯਾਰ।
ਓ ਗੋਪੀ ਠੀਕ ਆ?
ਨਹੀਂ, ਰਹਿੰਦੇ
ਕਹਿਦਾ ਯਾਰ,
ਫੜ ਜਾ ਓਏ।
ਰਹਿੰਦੇ ਰਹਿੰਦੇ।
ਓ ਬਾਬੇ ਨੇ ਕਹਿਦਾ ਯਾਰ ਬਾਬਾ।
ਓਏ ਤਾਂ ਰੋਈ ਜੋ ਓਏ
ਯਾਰ ਮੈਂ
ਆ ਪਾਲਾ ਵੇਚ ਪਾਲਾ
ਸਾਡੇ ਦੀ ਬੱਕਰੀ ਨੇ
ਮੈਂ ਕਿਹਾ ਤੇਰੇ
ਯਾਰ, ਮਹਾ ਬੱਕਰੀ
ਓਏ ਸਾਡੇ ਓਏ ਸਾਡੇ ਇੱਕ ਮਿੰਟ ਹਰੀ ਕਰੀ।
ਤੇਰੇ ਤੇਰੇ ਤੇਰੇ
ਠੀਕ ਆ।
ਬਾਰਾਂ ਸਾਢੇ ਬਾਰਾਂ ਤੈਨੂੰ ਮਨਜ਼ੂਰ?
ਤੇਰਾ ਦੀ
ਨਹੀਂ ਮਨਜ਼ੂਰ,
ਤੇ
ਆ ਲੈ ਆ ਯਾਰ।
ਓ ਲਿਖਾਈ ਕਰਾ,
ਨਹੀਂ ਮਨਜ਼ੂਰ,
ਮੈਂ ਤਾਂ ਹੁਣ
ਲਿਖਾਈ ਕਰਾ ਲਾ।
ਨਹੀਂ ਮੈਨੂੰ ਉਹ ਨਹੀਂ ਜੱਗੀ ਯਾਰ ਲੈ।
ਓ ਵੇਖਿਓ ਜਾ ਮੇਰੇ ਗੋਪੀ
ਹੈਲੋ।
ਓ ਲਿਆ ਵੀ ਲਿਆ।
ਪਿੰਡ ਲਿਖਾਈ ਕਰਾ ਲਓ, ਅੱਧੀ ਹੋ ਗਈ ਆ।
ਲੈ ਵੀ ਬੱਕਰੀ ਲੈ ਕੇ ਭੱਜ ਗਿਆ।
ਲੈ।
ਲਿਆ।
ਓ ਲਿਖਾਈ ਅਸੀਂ ਕਰਾ ਲੈਣ, ਪਰਾਂ ਹੋ ਜਾ ਯਾਰ, ਮਾਰੀ ਇਹਨਾਂ ਤੂੰ।
ਉਹ ਨਹੀਂ ਯਾਰ ਜੱਗੀ ਯਾਰ।
ਲਓ ਜੀ, ਆਹ ਬੱਕਰੀ ਆ ਪੂਰੇ ਤੇਰਾਂ ਹਜ਼ਾਰ ਦੀ ਹੋਈ ਆ, ਬਾਈ ਅਰੀਨੋ ਵਾਲੇ ਸੋਨੇ ਨੇ ਲਈ ਆ ਤੇ ਬਹੁਤ ਹੀ ਵਧੀਆ ਸੌਦਾ ਦੋਸਤੋ ਹੋਇਆ ਹੋਇਆ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ। ਤੇ ਬਹੁਤ ਹੀ ਰੌਣਕ ਮੇਲਾ ਦੋਸਤੋ ਵੇਖ ਰਹੇ ਆ ਤੁਸੀਂ, ਤੇ ਬਹੁਤ ਹੀ ਧੱਕੇ ਨਾਲ ਸੌਦਾ ਸਿਰੇ ਚੜਾਇਆ ਦੋਸਤੋ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ।
ਪੈਸੇ ਲੈ ਲੈ ਨਹੀਂ ਹੁੰਦੀ ਯਾਰ, ਐ ਥੋੜ੍ਹਾ ਹੁੰਦਾ, ਇੰਨਾ ਧੱਕਾ ਥੋੜ੍ਹਾ ਹੁੰਦਾ। ਅੱਗੇ ਬੱਕਰਾ ਲੈ ਗਏ।
ਤੇ ਬਹੁਤ ਹੀ ਦੋਸਤੋ ਵਧੀਆ ਪ੍ਰਬੰਧ ਆ ਮੰਡੀ ਤੇ, ਤੇ ਬਹੁਤ ਹੀ ਰੌਣਕ ਮੇਲਾ ਦੋਸਤੋ। ਤੇ ਪੂਰੇ ਤੇਰਾਂ ਹਜ਼ਾਰ ਦਾ ਸੌਦਾ ਹੋਇਆ ਦੋਸਤੋ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ। ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਹਾਂ, ਤੇ ਬਾਈ ਅਰੀਨੋ ਵਾਲੇ ਸੋਨੇ ਨੇ ਲਈ ਆ ਤੇ ਬਹੁਤ ਚੰਗੀ ਕੁਆਲਿਟੀ ਬੱਕਰੀ ਸੋਨੇ ਨੇ ਅਰੀਨੋ ਵਾਲੇ ਬਾਈ ਨੇ।
ਤੇ ਹਰੀ ਵਾਲੇ ਸੋਨੇ ਨੇ ਖਰੀਦੀ ਆ ਬਾਈ। ਠੀਕ ਆ ਵੀ ਆਹ ਬੱਕਰੀ ਸੀ ਦੋਸਤੋ, ਸੌਦਾ ਦਾ ਸਿਰੇ ਚੜ ਗਿਆ।
ਤੇ ਦੋਸਤੋ ਸੌਦਾ ਸਿਰੇ ਚੜ ਗਿਆ, ਬਾਈ ਸੋਨੇ ਨੇ ਲਈ ਆ ਅਰੀਨੋ ਵਾਲੇ ਨੇ ਤੇ ਪੂਰੇ
ਆਹ ਸੀਗੀ ਬੱਕਰੀ।
ਕਿੱਥੇ ਦੇ ਦਿੱਤੀ ਉਹਨੇ?
ਆਹ ਵੇ ਆਹ ਸੀ ਬੱਕਰੀ ਦੋਸਤੋ,
ਉਹਨੇ ਕਹਿੰਦਾ ਉਹ ਤਾਂ ਪੰਦਰਾਂ।
ਤੇਰਾਂ ਹਜ਼ਾਰ ਦਾ ਸੌਦਾ ਸਿਰੇ ਚੜਾਇਆ ਦੋਸਤੋ।